ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਾ ਬੋਲਦਾ ਹੋਇਆ ਦੋ ਤਿੰਨ ਹੀ ਗੱਲਾਂ ਕਵਾਂਗਾ। ਇਹ ਜਿਹੜਾ ਸ਼ਬਦ ਅੱਜ ਲਾਲਜੀਤ ਸਿੰਘ ਭੁੱਲਰ ਨੇ ਇਸਤੇਮਾਲ ਕੀਤਾ ਹੈ ਗੁੱਲੀ ਘੜੀਆਂ ਵਾਸਤੇ ਤੇ ਸੁਨਿਆਰਿਆਂ ਵਾਸਤੇ, ਇਹਨੂੰ ਇਹ ਸਮਝ ਨਹੀਂ ਹੈ ਗੁੱਲੀ ਘੜੀਏ ਜਿਹੜੇ ਹੁੰਦੇ ਠੋਕਾ ਹੁੰਦੇ, ਠੋਕਾ। ਜੱਸਾ ਸਿੰਘ ਰਾਮਗੜੀਆ ਠੋਕਾ ਸੀ ਜਿਹਨੇ ਲਾਲ ਕਿਲਾ ਫਤਿਹ ਕੀਤਾ ਸੀਗਾ। ਇਹ ਭੁੱਲ ਗਏ ਆਪਣੇ ਆਪ ਨੂੰ। ਮੈਂ ਬੇਨਤੀ ਕਰਾਂਗਾ ਉੱਥੇ ਦੀ ਸਰਕਾਰ ਨੂੰ ਕਿ ਇਹਦਾ ਨੋਮੀਨੇਸ਼ਨ ਰੱਦ ਕੀਤੀ ਜਾਵੇ ਔਰ ਅਪੀਲ ਕਰਦਾ ਪੂਰੇ ਹਿੰਦੁਸਤਾਨ 'ਚ ਹੀ ਜਿੱਥੇ ਵੀ ਰਾਮਗੜੀਆ ਕੌਮ ਔਰ ਸੁਨਿਆਰਾ ਕੌਮ ਆ, ਆਮ ਆਦਮੀ ਪਾਰਟੀ ਦਾ ਬਾਈਕਾਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਪੂਰੇ ਸੰਸਾਰ 'ਚ ਵਸਦੇ ਹੋਏ ਆਪਣੇ ਰਾਮਗੜੀਆ ਸਮਾਜ, ਵਿਸ਼ਵਕਰਮਾ ਸਮਾਜ, ਸੁਨਿਆਰਾ, ਓਬੀਸੀ ਸਭ ਨੂੰ ਕਰਨ ਜਾ ਰਿਹਾ ਹਾਂ ਕਿ ਕੱਲ ਬੁੱਧਵਾਰ ਗਿਆਰਾਂ ਵਜੇ ਤਰਨਤਾਰਨ ਸਾਹਿਬ ਰਾਮਗੜੀਆ ਬੁੰਗਾ ਹੈ, ਉੱਥੇ ਇਕੱਠ ਹੋ ਰਿਹਾ ਸਾਰੇ ਸਮਾਜ ਦਾ। ਆਪ ਵੱਧ ਚੜ ਕੇ ਉੱਥੇ ਉਹਦਾ ਹਿੱਸਾ ਬਣੋ ਤਾਂ ਕਿ ਇਹਨੂੰ ਇਹਦਾ ਅਸਲੀ ਚਿਹਰਾ ਦਿਖਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।